ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜ਼ਿਲ੍ਹਾ ਫਰੀਦਕੋਟ ਦੇ ਸਾਦਿਕ ਇਲਾਕੇ ਦੇ ਵਿੱਚ ਅੱਜ ਸਰਕਾਰ ਤੁਹਾਡੇ ਦੁਆਰ ਤਹਿਤ ਕੈਂਪ ਲਗਾਇਆ ਗਿਆ। ਅੱਜ ਏਡੀਸੀ ਫਰੀਦਕੋਟ ਸਰਦਾਰ ਜਗਜੀਤ ਸਿੰਘ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਬਿਜਲੀ ਮਹਿਕਮੇ ਦੇ ਅਧਿਕਾਰੀ ਤੇ ਹੋਰ ਵੱਖ-ਵੱਖ ਮਹਿਕਮਿਆਂ ਦੇ ਕਰਮਚਾਰੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਸਥਾਨਕ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਮੌਕੇ ਤੇ ਹੱਲ ਕੀਤੀਆਂ ਗਈਆਂ। ਗੱਲਬਾਤ ਕਰਦੇ ਹਾਂ ਫਰੀਦਕੋਟ ਦੇ ਏਡੀਸੀ ਜਗਜੀਤ ਸਿੰਘ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਆ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਵੱਲੋਂ ਆਮ ਪਬਲਿਕ ਦੀ ਸਹੂਲਤ ਦੇ ਲਈ, ਉਹਨਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ, ਜਿਹੜੀਆਂ ਸੇਵਾਵਾਂ ਜਿਹੜੀਆਂ ਵੱਖ-ਵੱਖ ਸੇਵਾਵਾਂ ਪਬਲਿਕ ਤੱਕ ਪਹੁੰਚਾਉਣ ਦੇ ਲਈ ਸੁਵਿਧਾ ਕੈਂਪ ਲਗਾਏ ਜਾਂਦੇ ਨੇ। ਤੇ ਅੱਜ ਉਸੇ ਲੜੀ ਨੂੰ ਅੱਗੇ ਚਲਾਉਂਦਿਆਂ ਹੋਇਆਂ ਸਾਦਿਕ ਵਿਖੇ ਜਿਹੜਾ ਇੱਕ ਸੁਵਿਧਾ ਕੈਂਪ ਦਾ ਰੇਡੀਓ ਦਫ਼ਤਰ ਦੇ ਸਹਿਯੋਗ ਨਾਲ ਆਯੋਜਨ ਕੀਤਾ ਗਿਆ ਹੈ। ਇਸ ਕੈਂਪ ਦੇ ਵਿੱਚ ਜਿਹੜੇ ਨਾਲ ਲੱਗਦੇ ਪਿੰਡ ਹੈ, ਜਿਵੇਂ ਕਿ ਸਾਦਿਕ, ਮਾਣੀ ਸਿੰਘ ਵਾਲਾ, ਘੁੱਗੂ ਵਾਲਾ, ਸਾਧੂ ਵਾਲਾ, ਜਮੇਰੀਆ ਤੇ ਸੰਗਤਪੁਰਾ ਦੇ ਵਸਨੀਕਾਂ ਨੂੰ ਮੌਕਾ ਦਿੱਤਾ ਗਿਆ ਕਿ ਇਸ ਸਮਾਗਮ ਦੇ ਵਿੱਚ ਆ ਕੇ ਆਪਣੀਆਂ ਸਮੱਸਿਆਵਾਂ, ਭਾਵੇਂ ਉਹ ਨਿੱਜੀ ਹੋਣ ਜਾਂ ਕਲੈਕਟਿਵ ਹੋਣ, ਉਹ ਪ੍ਰਸ਼ਾਸਨ ਦੇ ਅੱਗੇ ਰੱਖ ਸਕਣ। ਤੇ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਅੱਜ ਇਸ ਮੌਕੇ ਤੇ ਸਾਡੇ ਜਿਹੜੇ ਵੱਖ-ਵੱਖ ਅਹ, ਵਿਭਾਗਾਂ ਵੱਲੋਂ ਜਿਹੜੇ ਪਬਲਿਕ ਨੂੰ ਸਰਵਿਸ ਦਿੱਤੀਆਂ ਜਾਂਦੀਆਂ, ਜਿਵੇਂ ਕਿ ਸੋਸ਼ਲ ਸਿਕਿਉਰਿਟੀ ਦਫ਼ਤਰ ਵੱਲੋਂ ਪੈਨਸ਼ਨਾਂ ਵਗੈਰਾ ਦਿੱਤੀਆਂ ਜਾਂਦੀਆਂ, ਰਾਸ਼ਨ ਕਾਰਡ ਦੀ ਸਰਵਿਸ ਦਿੱਤੀ ਜਾਂਦੀ ਹੈ, ਬਿਜਲੀ ਵਿਭਾਗ ਦੇ ਅਧਿਕਾਰੀ, ਅਹ, ਸਿੱਖਿਆ ਮਹਿਕਮੇ ਦੇ ਅਧਿਕਾਰੀ ਤੇ ਸਿਵਲ ਸਰਜਨ ਦਫ਼ਤਰ ਤੋਂ, ਰੈੱਡ ਕਰਾਸ ਤੋਂ, ਉਹ ਸਾਡੇ ਨਾਲ ਇਸ ਕੈਂਪ ਵਿੱਚ ਮੌਜੂਦ ਨੇ। ਤੇ ਪਬਲਿਕ ਦੇ ਮੰਗ ਮੁਤਾਬਕ, ਲੋੜ ਮੁਤਾਬਕ ਜਿਸ ਕਿਸੇ ਨੂੰ ਵੀ ਸੰਬੰਧਿਤ ਅਹ, ਵਿਭਾਗ ਤੋਂ ਕੋਈ ਸੇਵਾ ਲੋੜੀਂਦੀ ਹੈ, ਮੌਕੇ ਤੇ ਉਹਨਾਂ ਨੂੰ ਉਪਲਬਧ ਕਰਾਈ ਗਈ ਹੈ। ਤੇ ਹੋਰ ਇਸ ਤੋਂ ਇਲਾਵਾ ਕੁਝ ਆਪਣਾ ਜਿਹੜਾ, ਜਿਵੇਂ ਮੈਂ ਕੁਝ ਪਿੰਡਾਂ ਦੇ ਨਾਮ ਲਏ ਆ, ਉਹਨਾਂ ਦੇ ਆ ਜਿਹੜੇ ਹੈਗੇ ਨੇ ਪਤਵੰਤੇ ਸੱਜਣਾਂ ਵੱਲੋਂ ਕੁਝ ਜਿਹੜੀਆਂ ਕਲੈਕਟਿਵ ਮੰਗਾਂ ਵੀ ਗਲੀਆਂ ਨਾਲੀਆਂ ਦੇ ਸੰਬੰਧ ਹੋਰ ਗਲੀ ਵਿੱਚ ਜਾਂ ਛੱਪੜਾਂ ਦੀ ਸਫਾਈ ਬਾਰੇ, ਉਹ ਵੀ ਦਰਖਾਸਤਾਂ ਦਿੱਤੀਆਂ ਗਈਆਂ ਨੇ। ਤੇ ਉਹ ਵੀ ਜਿਹੜੇ ਮੇਰੇ ਨਾਲ ਏਡੀਸੀ ਡੀ ਸਾਹਿਬ ਬੈਠੇ ਨੇ, ਉਹ ਵੀ ਉਹਨਾਂ ਦੇ ਧਿਆਨ ਵਿੱਚ ਆ ਗਈ ਤੇ ਇਹਨਾਂ ਦਾ ਵੀ ਪਹਿਲ ਤੇ ਜਿਹੜਾ ਹੱਲ ਕਰਵਾ ਦਿੱਤਾ ਜਾਵੇ।